ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਆਪ ਜੀ ਦੇ ਨਾਲ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸੋ ਤਿਨਾਂ ਦੇ ਬਾਬਤ ਕਵਿਤਾ ਬੋਲਣ ਜਾ ਰਿਹਾ ਜੀ। ਬਾਣੀ ਦੇ ਸਾਗਰ ਸਤਿਗੁਰ, ਭਗਤੀ ਦੀ ਗਾਗਰ ਸਤਿਗੁਰ, ਬਾਣੀ ਦੇ ਸਾਗਰ ਸਤਿਗੁਰ, ਸਦਾ ਉਜਾਗਰ ਸਤਿਗੁਰ, ਸਭ ਨੂੰ ਮਨ ਭਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਆਵੇ ਜੋ ਚੱਲ ਸਵਾਲੀ। ਛੋਟੀ ਵਿੱਚ ਉਮਰ ਦੇ ਮਾਪੇ ਕਰ ਗਏ ਚਲਾਣਾ ਸੀ। ਛੋਟੀ ਵਿੱਚ ਉਮਰ ਦੇ ਮਾਪੇ ਕਰ ਗਏ ਚਲਾਣਾ ਸੀ। ਮੰਨਿਆ ਫਿਰ ਉਸ ਦਾ ਉਹਨਾਂ ਮਿੱਠਾ ਕਰ ਭਾਣਾ ਸੀ। ਬਾਸਰਕੇ ਪਿੰਡ ਵਿੱਚ ਆ ਕੇ, ਛਾਬੇ ਵਿੱਚ ਘੁੰਗਣੀਆਂ ਪਾ ਕੇ, ਬਾਸਰਕੇ ਪਿੰਡ ਵਿੱਚ ਆ ਕੇ, ਛਾਬੇ ਵਿੱਚ ਘੁੰਗਣੀਆਂ ਪਾ ਕੇ ਗੁਜ਼ਰ ਚਲਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ, ਬਾਣੀ ਦੇ ਸਾਗਰ ਸਤਿਗੁਰ। ਨਿਮਰਤਾ ਰੱਜ ਕੇ ਬੀਬੀ ਭਾਨੀ ਨਾਲ ਕਾਜ ਰਚਾਇਆ। ਪਾਤਸ਼ਾਹ ਤੀਜੇ ਨਾਨਕ ਅਕਬਰ ਦੇ ਪਾਸ ਘਲਾਇਆ। ਉਚਤਾ ਮਿਠਾਸ ਸਚਾਈ ਸਤਿਗੁਰ ਦੇ ਹਿੱਸੇ ਆਈ। ਬਾਣੀ ਗਾਈ ਜਾਂਦੇ ਨੇ, ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ, ਬਾਣੀ ਦੇ ਸਾਗਰ ਸਤਿਗੁਰ। ਹਰਮੰਦਰ ਸੰਤੋਖਸਰ ਸਰੋਵਰ ਖੁਦਵਾਏ ਸੀ। ਹਰਮੰਦਰ ਸੰਤੋਖਸਰ ਸਰੋਵਰ ਖੁਦਵਾਏ ਸੀ। ਮਸੰਦ ਪ੍ਰਥਾ ਦੇ ਰਾਹੀਂ ਸੇਵਾ ਲਿਆਏ ਸੀ। ਅੰਮ੍ਰਿਤਸਰ ਸ਼ਹਿਰ ਵਸਾਇਆ, ਗੁਰੂ ਕਾ ਚੱਕ ਕਹਾਇਆ। ਅੰਮ੍ਰਿਤਸਰ ਸ਼ਹਿਰ ਵਸਾਇਆ, ਗੁਰੂ ਕਾ ਚੱਕ ਕਹਾਇਆ। ਬਾਣੀ ਗਾਈ ਜਾਂਦੇ ਨੇ, ਬਾਣੀ ਦੇ ਸਾਗਰ ਸਤਿਗੁਰ ਸੀਨੇ ਨਾਲ ਲਾਂਦੇ ਨੇ। ਆਵੇ ਜੋ ਚੱਲ ਸਵਾਲੀ।
ਜਾਤਾਂ ਪਾਤਾਂ ਦੇ ਬੰਧਨ ਪ੍ਰੇਮ ਦੀ ਭਗਤੀ ਸੀ, ਤੀਰਥ ਅੰਮ੍ਰਿਤਸਰ ਉੱਚਦਾ ਭਗਤੀ ਵਿੱਚ ਸ਼ਕਤੀ ਸੀ। ਗੁਰੂ ਜੰਡਿਆਲੇ ਵਾਲਾ, ਭਾਈ ਜੋਸ਼ੀ ਹਿੰਦਾਲਾ, ਸਿੱਖੀ ਵਧਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਬਾਣੀ ਦੇ ਸਾਗਰ ਸਤਿਗੁਰ, ਗੁਰੂ ਨਗਰੀ ਦਾ ਮਿੱਠਾ ਸ਼ਰਬਤ ਜਿਹਾ ਪਾਣੀ ਆ। ਲੰਗਰ ਗੁਰੂ ਰਾਮਦਾਸ ਦਾ ਵੱਖਰੀ ਕਹਾਣੀ ਆ। 24 ਘੰਟੇ ਹੈ ਚੱਲਦਾ ਲੰਗਰ, ਹਰ ਇੱਕ ਨੂੰ ਫਲਦਾ, ਛਕ ਕੇ ਸਭ ਜਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਬਾਣੀ ਦੇ ਸਾਗਰ ਸਤਿਗੁਰ। ਬਾਬਾ ਸ਼੍ਰੀ ਚੰਦ ਜੀ ਨੇ ਦਾੜ੍ਹੀ ਦੀ ਗੱਲ ਜਾ ਕੀਤੀ। ਬਾਬਾ ਸ਼੍ਰੀ ਚੰਦ ਜੀ ਨੇ ਦਾੜ੍ਹੀ ਦੀ ਗੱਲ ਜਾ ਕੀਤੀ। ਤੁਹਾਡੇ ਚਰਨਾਂ ਦੇ ਝਾੜਨ ਦੇ ਲਈ ਹੈ ਸੱਚੀ ਪ੍ਰੀਤੀ। ਮਨ ਦੇ ਵਸਾ ਕੇ ਬਾਣੀ, ਮਹਿਮਾ ਜਿਨ੍ਹਾਂ ਗੁਰਾਂ ਦੀ ਜਾਣੀ, ਸਦਕੇ ਉਹ ਜਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਬਾਣੀ ਦੇ ਸਾਗਰ ਸਤਿਗੁਰ, ਸੱਚ ਦੀ ਜੋ ਬਾਣੀ ਮੇਰੇ ਸਤਿਗੁਰ ਉਚਾਰੀ ਆ। ਸੱਚ ਦੀ ਜੋ ਬਾਣੀ ਮੇਰੇ ਸਤਿਗੁਰ ਉਚਾਰੀ ਆ। ਗਾਖਲ ਕੁਲਵਿੰਦਰ ਸੇਵਾ ਸਤਿਗੁਰ ਦੀ ਨਿਆਰੀ ਆ। ਗਾਖਲ ਕੁਲਵਿੰਦਰ ਸੇਵਾ ਸਤਿਗੁਰ ਦੀ ਨਿਆਰੀ ਆ। ਬਾਣੀ ਬੋਹਿਥਾ ਗੁਰੂ ਅਰਜਨ, ਕਰਦਾ ਸਤਿਕਾਰ ਹਰ ਜਨ ਨੂੰ ਗੁਰਗੱਦੀ ਬਿਠਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਆਵੇ ਜੋ ਚੱਲ ਸਵਾਲੀ, ਸੀਨੇ ਨਾਲ ਲਾਂਦੇ ਨੇ। ਬਾਣੀ ਦੇ ਸਾਗਰ ਸਤਿਗੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।